ਉੱਨੀ ਸੌ ਚੁਰਾਸੀ ਦੇ ਸਿੱਖ ਪੀੜਤਾਂ ਵੱਲੋਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜੇ ਨੇ, ਤਾਂ ਉਹਨਾਂ ਵੱਲੋਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਬਾਹਰ ਜਿਹੜਾ ਹੈ ਆਪਣਾ ਇੱਕ ਰੋਸ ਜ਼ਾਹਰ ਕੀਤਾ ਜਾ ਰਿਹਾ, ਜਿਹਦੇ ਕਰਕੇ ਪਰਿਵਾਰਕ ਮੈਂਬਰ ਜਿਹੜੇ ਅੱਜ ਇੱਥੇ ਪਹੁੰਚੇ ਨੇ, ਤਾਂ ਪੀੜਤ ਪਰਿਵਾਰ ਇੱਥੇ ਬੈਠ ਕੇ ਇਨਸਾਫ ਦੀ ਮੰਗ ਕਰ ਰਹੇ ਨੇ। ਤਸਵੀਰ ਤੁਹਾਨੂੰ ਇੱਕ ਸਾਂਝੀ ਕਰ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੋਂ ਬਾਹਰ ਦੀਆਂ ਨੇ। ਤੁਸੀਂ ਦੇਖੋ, ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਬੀਤੇ ਦਿਨੀ ਇਹਨਾਂ ਵੱਲੋਂ ਲੁਧਿਆਣਾ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਤਾਂ ਅੱਜ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਜੀ, ਕੀ ਕਹਿਣਾ ਚਾਹੁੰਦੇ ਹੋ? ਲੁਧਿਆਣੇ 'ਚ ਤੁਸੀਂ ਪ੍ਰੋਟੈਸਟ ਕੀਤਾ ਸੀ, ਕਿਹਦੇ ਖਿਲਾਫ ਕੀਤਾ ਤੇ ਅੱਜ ਕੀ ਤੁਹਾਡਾ ਅ, ਮੰਗ ਕੀ ਹੈ?
ਅਸੀਂ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਦੇ ਖਿਲਾਫ ਕੀਤਾ ਸੀਗਾ ਔਰ ਅੱਗੋਂ ਵੀ ਕਰਦੇ ਰਵਾਂਗੇ, ਕਿਉਂਕਿ ਰਾਜਾ ਵੜਿੰਗ ਨੇ ਸਭ ਤੋਂ ਪਹਿਲੇ ਸਾਡਾ ਜਿਹੜਾ ਕਾਤਲ ਹੈਗਾ ਕਮਲਨਾਥ, ਉਹਨੂੰ ਇਲੈਕਸ਼ਨਾਂ ਉਹਦੀਆਂ ਵਿੱਚ ਜਾ ਕੇ ਉੱਥੇ ਕਿਹਾ ਕਿ ਇਹਦਾ ਕੋਈ ਕਸੂਰ ਨਹੀਂ ਹੈਗਾ, ਇਹ ਬੇਕਸੂਰ ਹੈਗਾ, ਜਦ ਕਿ ਉਹਨੂੰ ਪਤਾ ਹੈਗਾ ਰਕਾਬਗੰਜ ਸਾਹਿਬ ਦੇ ਸਾਹਮਣੇ ਜਿਹੜਾ ਤਿੰਨ ਸਿੱਖਾਂ ਦਾ ਕਤਲੇਆਮ ਹੋਇਆ ਸੀ, ਉਹ ਕਮਲਨਾਥ ਨੇ ਕਰਵਾਇਆ ਸੀਗਾ ਔਰ ਭੀੜ ਨੂੰ, ਕਤਲੇਆਮ ਨੂੰ ਜਿਹੜਾ ਹੈਗਾ ਰਾ- ਉਹਨੇ ਕਮਲਨਾਥ ਨੇ ਉਕਸਾਇਆ ਸੀਗਾ। ਉਸ ਤੋਂ ਬਾਅਦ ਜਿਹੜਾ ਅੱਜ ਅਸੀਂ ਇੱਥੇ ਆਏ ਹਾਂ, ਅੱਜ ਅਸੀਂ ਇੱਥੇ ਸਾਰੇ ਪੰਜਾਬ ਦੇ ਕੋਲ ਆਪਣੇ ਜ਼ਖਮਾਂ ਤੇ ਮਰਹਮ ਲਗਵਾਉਣ ਵਾਸਤੇ ਆਏ ਹਾਂ। ਅਸੀਂ ਪੰਜਾਬੀਆਂ ਨੂੰ ਇਹ ਦੱਸਣ ਵਾਸਤੇ ਆਏ ਹਾਂ ਕਿ ਸ- ਪੰਜਾਬੀਓ, ਸਾਡੇ ਜਿਹੜੇ ਜ਼ਖਮ ਹੈਗੇ ਆ, ਇਹ ਅੱਲੇ ਹੈਗੇ ਆ, ਇਹ ਜ਼ਖਮ ਰਿਸ ਰਹੇ ਆ। ਖਾਸ ਕਰਕੇ ਕਿਉਂਕਿ ਜਿਸ ਦਿਨ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਇੰਦਰਾ ਗਾਂਧੀ ਢਹਿ ਢੇਰੀ ਕਰਵਾਉਂਦੀ ਆ, ਤੇ ਉਸੇ ਦਿਨ ਇਲੈਕਸ਼ਨ ਕਮਿਸ਼ਨ ਨੇ ਚੋਣਾਂ ਰੱਖ ਕੇ, ਵੋਟਾਂ ਰੱਖ ਕੇ, ਸਾਡੇ ਜ਼ਖਮਾਂ ਨੂੰ ਕੁਰੇਦ ਕੇ ਉਹਨਾਂ ਦੇ ਨਮਕ ਤੇ ਮਿਰਚਾਂ ਭੁੱਕਣ ਵਾਲੀ ਗੱਲ ਕੀਤੀ। ਸੋ ਅਸੀਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਹ ਉਹ ਦਿਨ ਹੈਗਾ ਜਦੋਂ ਕਾਤਲ ਇੰਦਰਾ ਗਾਂਧੀ ਨੇ ਇੱਥੇ ਚੁਰਾਸੀ ਪਹਿਲੀ ਜੂਨ ਨੂੰ ਤੋਪਾਂ ਤੇ ਟੈਂਕਾਂ ਦੇ ਨਾਲ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਇਆ, ਦਰ- ਅ, ਸਰੋਵਰ ਸਾਹਿਬ ਸਾਰਾ ਲਾਸ਼ਾਂ ਦੇ ਨਾਲ ਭਰ ਦਿੱਤਾ ਗਿਆ। ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੰਘਾਂ ਸਿੰਘਣੀਆਂ ਭਚੰਗੀਆਂ ਦਾ ਕਤਲੇਆਮ ਹੋਇਆ।
ਅੱਜ ਤੁਸੀਂ ਕੀ ਅੱਜ ਕੀ ਅੱਜ ਕੀ ਕਰਨ ਆਏ ਜੀ ਅੱਜ?
ਅ- ਅਸੀਂ ਇਹੀਓ ਲੋਕਾਂ ਨੂੰ ਯਾਦ ਕਰਵਾਉਣ ਆਏ ਆ ਕਿ ਚੁਰਾਸੀ ਜੂਨ ਪਹਿਲੀ ਨੂੰ ਇੱਥੇ ਸਾਰਾ ਸਰੋਵਰ ਸਾਹਿਬ, ਸਾਰੀ ਪਰਕਰਮਾ ਸਾਹਿਬ ਲਾਸ਼ਾਂ ਦੇ ਨਾਲ ਭਰੀ ਪਈ ਸੀ। ਹੁਣ ਜਦੋਂ ਪਹਿਲੀ ਜੂਨ ਨੂੰ ਤੁਸੀਂ ਵੋਟਾਂ ਦੇਣ ਜਾਓਗੇ ਤੇ ਇਹਨਾਂ ਕਾਤਲ ਕਾਂਗਰਸੀਆਂ ਦਾ ਚਿਹਰਾ ਅੱਖਾਂ ਦੇ ਸਾਹਮਣੇ ਰੱਖਿਓ ਕਿ ਇਹਨਾਂ ਕਾਤਲ ਕਾਂਗਰਸੀਆਂ ਨੇ ਪਹਿਲੇ ਦਰਬਾਰ ਸਾਹਿਬ ਢਹਿ ਢੇਰੀ ਕਰਵਾਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਵਾਇਆ, ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਗੋਲੀਆਂ ਲੱਗੀਆਂ, ਹਰਜਾ- ਹਜ਼ਾਰਾਂ ਨਿਰਦੋਸ਼ਾਂ ਦੇ ਕਤਲੇਆਮ ਕਰਵਾਏ ਤੇ ਉਸ ਤੋਂ ਬਾਅਦ ਸਾਡੇ ਦਿੱਲੀ ਦੇ ਵਿੱਚ ਨਵੰਬਰ ਤੇ ਦ- ਹੋਰ ਦ- ਅ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਵਿੱਚ ਦਸ ਹਜ਼ਾਰ ਸਿੱਖਾਂ ਦਾ ਤਿੰਨ ਦਿਨ ਤਿੰਨ ਰਾਤਾਂ ਲਾ ਕੇ ਕਤਲੇਆਮ ਕਰਵਾਇਆ। ਸੋ ਇਹਨਾਂ ਕਾਤਲਾਂ ਨੂੰ ਮੂੰਹ ਨਾ ਲਗਾਇਓ। ਇੱਕ ਮੈਂ ਆਪਣੇ ਵੀਰ ਬਲਕੌਰ ਸਿੰਘ ਨੂੰ ਇਹ ਕਹਿਣਾ ਚਾਹੁੰਦੀ ਆ, ਬਲਕੌਰ ਸਿੰਘ ਜੀ, ਜਦੋਂ ਸਿੱਧ- ਸਿੱਧੂ ਮੂਸੇਵਾਲੇ ਨੂੰ ਗੋਲੀ ਲੱਗੀ, ਸਾਡੇ ਘਰਾਂ ਵਿੱਚ ਰੋਟੀਆਂ ਨਹੀਂ ਬਣੀਆਂ, ਸਾਡੇ ਬੱਚੇ ਤੜਫਦੇ ਨੇ ਅੱਜ ਵੀ ਉਹਨੂੰ ਯਾਦ ਕਰਕੇ। ਅਸੀਂ ਵੀ ਉਸ ਬੱਚੇ ਨੂੰ ਯਾਦ ਕਰਕੇ ਤੜਫਦੇ ਹਾਂ, ਪਰ ਤੁਸੀਂ ਕਾਤਲ ਕਾਂਗਰਸੀਆਂ ਨੂੰ ਜਦੋਂ ਹਮਾਇਤ ਦੇਣ ਤੁਰੇ, ਤੁਸੀਂ ਇਹ ਨਹੀਂ ਸੋਖੀ ਸੋਚਿਆ ਜਿਨ੍ਹਾਂ ਕਾਤਲਾਂ ਨੇ ਦਸਾਂ ਦਸ ਹਜ਼ਾਰ ਇੱਕ ਥਾਂ ਤੇ ਔਰ ਉਸ ਤੋਂ ਬਾਅਦ ਹਜ਼ਾਰਾਂ ਸਿੱਖਾਂ ਦੇ ਇੱਥੇ ਕਤਲੇਆਮ ਕਰਵਾਏ, ਤੇ ਉਹਨਾਂ ਨੂੰ ਅਸੀਂ ਕਿਵੇਂ ਉਹਨਾਂ ਦੀ ਹਮਾਇਤ ਕਰਦੇ ਹਾਂ। ਰੱਬ ਦਾ ਵਾਸਤਾ, ਪਿੱਛੇ ਹਟ ਜਾਓ, ਕਾਤਲ ਕਾਂਗਰਸੀਆਂ ਦੀ ਹਮਾਇਤ ਨਾ ਕਰੋ, ਹੋਰ ਭਾਵੇਂ ਜਿਹਦੀ ਮਰਜ਼ੀ ਤੁਸੀਂ ਹਮਾਇਤ ਕਰੋ। ਆ ਪਿੱਛੇ ਜਿਹੜੀਆਂ ਤਸਵੀਰਾਂ ਹੈਗੀਆਂ, ਇੰਦਰਾ ਗਾਂਧੀ ਇਸ਼ਾਰਾ ਕਰ ਰਹੀ ਆ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦੋ। ਨਵੰਬਰ ਚੁਰਾਸੀ ਵਿੱਚ ਰਾਜੀਵ ਗਾਂਧੀ, ਸੱਜਣ ਕੁਮਾਰ ਇਹ ਇੱਕ ਦੂਜੇ ਨੂੰ ਇਸ਼ਾਰਾ ਕਰ ਰਹੇ ਨੇ ਕਿ ਸਿੱਖਾਂ ਦਾ ਮਲੀਆ ਮੇਟ ਕਰ ਦੋ, ਇਹਨਾਂ ਨੂੰ ਖਤਮ ਕਰ ਦੋ। ਸੋ ਇਹੋ ਜਿਹੀਆਂ ਕਾਤਲਾਂ ਨੂੰ ਮੂੰਹ ਨਾ ਲਗਾਇਓ ਪੰਜਾਬੀਓ, ਤੁਹਾਨੂੰ ਰੱਬ ਦਾ ਵਾਸਤਾ, ਇਹਨਾਂ ਨੂੰ ਇੱਕ ਵੀ ਵੋਟ ਨਾ ਪਾਇਓ, ਇਹਨਾਂ ਦੀਆਂ ਜ਼ਮਾਨਤਾਂ ਪੂਰੇ ਪੰਜਾਬ ਵਿੱਚ ਜ਼ਬਤ ਕਰਵਾਇਓ।
ਠੀਕ ਭਾਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਬੇਨਤੀ ਕਰਨੀ ਹੈ ਕਿ ਜੂਨ ਉੱਨੀ ਸੌ ਚੁਰਾਸੀ ਨੂੰ ਇੱਕ ਤਰੀਕ ਨੂੰ ਜੂਨ ਨੂੰ ਜਿਹੜੀ ਇਲੈਕਸ਼ਨ ਹੋ ਰਹੀ ਹੈ, ਪਿਛਲਾ ਇਤਿਹਾਸ ਦੇਖੋ, ਚਾਲੀ ਸਾਲ ਪਹਿਲਾਂ ਇੱਕ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਹਮਲਾ ਕਰਵਾਇਆ। ਟੈਂਕਾਂ ਤੋਪਾਂ ਦੇ ਨਾਲ ਭਾਰਤੀ ਫੌਜ ਨੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਗਈਆਂ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਹੀਦ ਕੀਤੇ ਗਏ। ਸੈਂਤੀ ਗੁਰਧਾਮ ਸਨ ਪੰਜਾਬ ਵਿੱਚ, ਉਹਨਾਂ ਤੇ ਵੀ ਗੋਲੀਆਂ ਚਲਾ ਕੇ ਉਹਨਾਂ ਤੇ ਵੀ ਬਹੁਤ ਵੱਡਾ ਨੁਕਸਾਨ ਕੀਤਾ। ਐਸਜੀਪੀਸੀ ਦਾ ਤੋਸ਼ਾਖਾਨਾ ਲੁੱਟ ਲਿਆ ਗਿਆ। ਉੱਨੀ ਸੌ ਚੁਰਾਸੀ ਦੇ ਜਦੋਂ ਇੰਦਰਾ ਗਾਂਧੀ ਮਰੀ ਏ, ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਨਾਰਾ ਦਿੱਤਾ, ਜਬ ਕੋਈ ਬੜਾ ਪੇੜ ਗਿਰਤਾ ਧਰਤੀ ਹਿਲਤੀ ਹੈ, ਖੂਨ ਕਾ ਬਦਲਾ ਖੂਨ। ਅੱਜ ਚਾਲੀ ਸਾਲ ਹੋ ਗਏ ਨੇ, ਸਾਨੂੰ ਇਨਸਾਫ ਨਹੀਂ ਮਿਲਿਆ। ਅੱਜ ਉੱਨੀ ਸੌ ਚੁਰਾਸੀ ਦੀਆਂ ਕਤਲੇਆਮ ਪੀੜਿਤ ਸਾਡੀਆਂ ਵਿਧਵਾਵਾਂ, ਸਾਡੀਆਂ ਭੈਣਾਂ, ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਛੇ ਛੇ ਜੀਆਂ ਦਾ ਕਤਲੇਆਮ ਹੋਇਆ, ਉਹ ਮੇਰੀਆਂ ਭੈਣਾਂ ਮੇਰੇ ਪਿੱਛੇ ਬੈਠੀਆਂ ਨੇ, ਉਹ ਚੁਰਾਸੀ ਦੇ ਕਤਲੇਆਮ ਪੀੜਿਤ ਪਰਿਵਾਰ ਬੈਠੇ ਨੇ। ਅਸੀਂ ਇਹ ਬੇਨਤੀ ਕਰਨ ਆਏ ਹਾਂ ਪੰਜਾਬ ਨੂੰ, ਪੰਜਾਬ ਵਾਸੀਆਂ ਨੂੰ, ਆਪਣੇ ਭੈਣਾਂ ਨੂੰ, ਆਪਣੇ ਭਰਾਵਾਂ ਨੂੰ, ਇੱਕ ਜੂਨ ਯਾਦ ਕਰੋ। ਸਵੇਰੇ ਉੱਠ ਕੇ ਵੋਟ ਪਾਉਣ ਤੋਂ ਪਹਿਲਾਂ ਅੰਤਰ ਧਿਆਨ ਹੋ ਜਾਓ, ਅਕਾਲ ਤਖਤ ਸਾਹਿਬ ਵੱਲ ਆਪਣਾ ਮੂੰਹ ਕਰ ਲਿਓ, ਪਹਿਲੀ ਪੌੜੀ ਦਾ ਪਾਠ ਕਰੋ, ਚੌਪਈ ਸਾਹਿਬ ਦਾ ਪਾਠ ਕਰਿਓ। ਇਹ ਉਹ ਕਾਂਗਰਸ ਕਾਤਲ ਜਮਾਤ ਜਿਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਇੱਕ ਜੂਨ ਨੂੰ, ਭਾਰਤੀ ਫੌਜ ਨੇ ਹਮਲਾ ਕੀਤਾ ਉੱਨੀ ਸੌ ਚੁਰਾਸੀ, ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ। ਇਹਨਾਂ ਕਾਂਗਰਸੀ ਦਾ ਬਾਈਕਾਟ ਕਰੋ, ਇਹਨਾਂ ਨੂੰ ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਾ ਕੇ ਬਾਹਰ ਭੇਜੋ। ਜਦੋਂ ਇੰਦਰਾ ਜਦੋਂ ਇੰਦਰਾ ਗਾਂਧੀ ਮਰੀ, ਰਾਜੀਵ ਗਾਂਧੀ ਨੇ ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ, ਸਾਰਾ ਹਿੰਦੂ ਇੱਕ ਪਾਸੇ ਹੋ ਗਿਆ ਤੇ ਚਾਰ ਸੌ ਪਚੱਤਰ ਸੀਟਾਂ ਜਿੱਤੀਆਂ ਪਚਾਸੀ ਵਿੱਚ ਰਾਜੀਵ ਗਾਂਧੀ ਨੇ। ਸੇ ਉਹਨੂੰ ਇਨਾਮ ਸੀ। ਸਾਨੂੰ ਅੱਤਵਾਦੀ ਕਿਹਾ ਜਾਂਦਾ ਸੀ, ਸਾਨੂੰ ਵੱਖਵਾਦੀ ਕਿਹਾ ਜਾਂਦਾ ਸੀ, ਸਾਨੂੰ ਖਾਲਿਸਤਾਨੀ ਕਿਹਾ ਜਾਂਦਾ ਸੀ। ਸਾਡੀ ਉਹ ਹਾਲਤ ਹੋ ਗਈ ਕਿ ਅਸੀਂ ਪੰਜਾਬ ਤੋਂ ਬਾਹਰ ਸਾਡੇ ਸਿੱਖ ਜਿਹੜੇ ਨੇ ਨਹੀਂ ਸਨ ਜਾ ਸਕਦੇ। ਹਰਿਆਣਾ ਦੇ ਵਿੱਚ ਭਜਨ ਲਾਲ ਨੇ ਉਸ ਸਿੱਖਾਂ ਨੂੰ ਮਾਰਿਆ, ਸਿੱਖਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ, ਬਹੁਤ ਵੱਡਾ ਨੁਕਸਾਨ।
ਤੇ ਹੁਣ ਤੁਹਾਡੀ ਕੀ ਅਪੀਲ ਹੈ? ਹੁਣ ਲਾਸਟ Last appeal.
Last appeal ਇਹੀ ਹੈ, ਇੱਕ ਜੂਨ ਨੂੰ ਕਾਂਗਰਸ ਨੂੰ ਵੋਟਾਂ ਨਾ ਪਾਓ। ਜਿਹੜਾ ਆਪਣੇ ਇੱਥੇ ਦੀ ਪਾਰਟੀ, ਪੰਜਾਬ ਦੀ ਪਾਰਟੀ, ਜਿਹੜੀ ਸਾਡੀ ਮਾਂ ਪਾਰਟੀ ਹੈ, ਉਹਨੂੰ ਵੋਟਾਂ ਪਾਓ।
ਪਰ ਤੁਸੀਂ ਸਮਰਥਨ ਫਿਰ ਮਤਲਬ ਅਕਾਲੀ ਦਲ ਨੂੰ ਕਰਨ ਵਾਸਤੇ ਆਏ ਹੋ ਇੱਥੇ ਕਿ ਮੰਗ ਕਰਨ ਆਏ?
ਅਸੀਂ ਸਮਰਥਨ, ਅਸੀਂ ਤਾਂ ਆਪਣੀ ਮੰਗ ਕਰਨ ਆਏ ਹਾਂ, ਸਿੱਖਾਂ ਨੂੰ ਬੇਨਤੀ ਕਰਨ ਆਏ ਕਿ ਕਾਂਗਰਸ ਨੂੰ ਵੋਟਾਂ ਨਾ ਪਾਇਓ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਕਿਹਾ ਕਿ ਜੂਨ ਚੁਰਾਸੀ ਨੂੰ ਲੈ ਕੇ ਜਿਹੜਾ ਹੈ ਉਹਨਾਂ ਵੱਲੋਂ ਇੱਕ ਇੱਥੇ ਮੰਗ ਰੱਖੀ ਗਈ ਹੈ ਕਿ ਜਿਹੜੇ ਪੀੜਿਤ ਪਰਿਵਾਰ ਨੇ ਉੱਥੇ ਪੁੱਜੇ ਨੇ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਕਾਂਗਰਸ ਦੇ ਜੋ ਲੀਡਰ ਹੈ ਉਹਨਾਂ ਨੂੰ ਜਿਹੜਾ ਹੈ ਵੋਟਾਂ ਦੇ ਵਿੱਚ ਉਹਨਾਂ ਨੂੰ ਵੋਟ ਨਾ ਪਾਈ ਜਾਏ, ਤਾਂ ਇਹ ਇੱਕ ਅਪੀਲ ਕੀਤੀ ਹੈ। ਲੇਕਿਨ ਫਿਲਹਾਲ ਦੇਖਣਾ ਹੋਏਗਾ ਕਿ ਪੰਜਾਬ ਦੀ ਜਨਤਾ ਇਸ ਮਾਮਲੇ 'ਚ ਕੀ ਫੈਸਲਾ ਕਰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।